ਪਹਿਲਾਂ ਬੈਨ ਕੀਤੀ ਹੋਈ ਸੀ। ਬਲਦਾਂ ਨਾਲ ਸਾਡਾ ਬਹੁਤ ਪੁਰਾਣਾ ਨਾਤਾ, ਸਾਡੇ ਅੰਨਦਾਤਾ ਜਿਹੜੇ ਸੀਗੇ ਉਹ ਬਲਦ ਸੀਗੇ ਕਿ ਉਹ ਹਲ ਵਾਹੁੰਦੇ ਸੀ, ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ, ਉਹਨਾਂ ਨੂੰ ਚਾਰਾ, ਉਹਨਾਂ ਲਈ ਘਿਓ ਦੇ ਪੀਪੇ ਵੀ ਉਹਨਾਂ ਨੂੰ ਚਾਰੇ ਜਾਂਦੇ ਸੀ।
ਹਾਂਜੀ।
ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ, ਪਤਾ ਨਹੀਂ ਕਿੰਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ, ਪਤਾ ਨਹੀਂ ਕੀ ਹੈ, ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਬਲਦ। ਮੈਂ ਅੱਜ ਵਿਧਾਨ ਸਭਾ 'ਚ ਵੀ ਗੱਲ ਬੋਲੀ ਹੈ, ਝਾਂਜਰਾਂ ਲਿਆ ਕੇ ਪਾਉਂਦੇ ਹਾਂ ਨਗੌਰ ਤੋਂ,
ਹੂੰ
ਮੁਕਤਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਖੜੇ ਨੇ, ਉਧਰ ਤਾਂ ਮੰਡੀਆਂ ਲੱਗਦੀਆਂ, ਤਰ੍ਹਾਂ ਤਰ੍ਹਾਂ ਦੀਆਂ ਨੱਥਾਂ, ਰੰਗ ਬਰੰਗੀਆਂ ਨੱਥਾਂ, ਘੁੰਗਰੂ, ਹੈ ਨਾ, ਉਹਨਾਂ ਦੀ ਟੌਰ ਵਾਸਤੇ ਸਜਾਵਟ, ਟੌਰ ਕਹਿ ਲਓ, ਸਜਾਵਟ ਕਹਿ ਲਓ, ਕਿ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਪਾਲਿਆ ਹੋਇਆ।
ਸਜਾਵਟ।
ਆਹ ਜਨਾਬ ਜਿਹੜੇ ਖੜੇ ਨੇ, ਆਹ ਖੁੰਡੇ ਹੀ ਖਤਮ ਹੋ ਗਏ।
ਕੀ ਨਾਂ ਤੁਹਾਡਾ? ਤੁਹਾਡਾ ਨਾਂ ਕੀ ਹੈ?
ਮਾਸਟਰ ਗੁਰਮੇਲ ਚੱਲੀਆਂ ਜੀ,
ਗੁਰਮੇਲ ਸਿੰਘ ਜੀ, ਟਾਈਮ ਕੀਪਰ।
ਹੈ ਜੀ ਮਾਸਟਰ।
ਕਿੱਥੋਂ ਆ ਜੀ?
ਚੱਲੀਆਂ ਗੱਲਾਂ ਜੀ, ਪਿੰਡ ਰੋਪੜ ਕੋਲੇ।
ਰੋਪੜ ਕੋਲੇ। ਆਹ ਜਿਹੜੇ ਖੁੰਡੇ ਨੇ, ਪਹਿਲੀ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ।
ਇਹ ਇਹਨਾਂ ਦੇ ਕੋਚ ਵਾਣੇ ਨੇ ਪੈਂਤੀ ਚਾਲੀ ਸਾਲ ਚਲਾਏ।
ਇਹ ਇਹਨਾਂ ਦੇ ਕੋਚ
ਹਾਂ, ਮੈਂ ਟਾਈਮ ਦੇਖਿਆ ਜੀ
ਪੈਂਤੀ ਚਾਲੀ ਸਾਲ ਖੇਡਦੇ ਆਉਂਦੇ ਨੇ ਜੀ
ਹੈ,
ਬਲਦਾਂ ਦਾ, ਚਾਲੀ ਪੰਤਾਲੀ ਸਾਲ ਮੈਨੂੰ ਟਾਈਮ ਦੇਖਦੇ ਨੂੰ ਹੋ ਗਏ ਜੀ ਬਲਦਾਂ ਦੇ
ਡੇਲੀ।
ਪੰਤਾਲੀ ਸਾਲ
ਜਿਹੜਾ ਇਹਨਾਂ ਦਾ
ਟਾਈਮ ਦੇਖਦੇ ਨੇ,
ਜਿਹੜੇ
ਟਾਈਮ ਵੱਜਦਾ ਹੁੰਦਾ।
ਟਾਈਮ ਕੀਪਰ।
ਬਲਦਾਂ ਦਾ ਟਾਈਮ ਦੇਖਦੇ ਆ ਰੇਸ ਵੇਲੇ।
ਟਾਈਮ ਕੀਪਰ, ਵੀ ਕਿਹੜੀ ਗੱਡੀ ਪਹਿਲਾਂ ਪਹੁੰਚ
ਹਾਂਜੀ ਹਾਂਜੀ।
ਹਾਂ, ਚੰਡੀਗੜ੍ਹ ਬਹੁਤ ਰਿਹਾ ਜੀ, ਭੰਗੜਾ ਬਹੁਤ ਪਾਇਆ, ਤੁਹਾਡੇ ਨਾਲ ਵੀ ਸੇਵਾ ਹੋਈ ਹੈ।
ਗਈ। ਨਹੀਂ, ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਵੱਧ ਇਹ ਦੱਸ ਸਕਦੇ ਨੇ ਕਿ ਕਿ ਕਿੰਨੇ ਬੰਦੇ ਬੇਰੁਜ਼ਗਾਰ ਹੋ ਗਏ ਸੀ, ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜੋ
ਨਹੀਂ ਜੀ, ਨਹੀਂ ਨਹੀਂ, ਦੱਸੋਗੇ ਤਾਂ ਤੁਸੀਂ।
ਹਾਂਜੀ
ਬਲਦ ਜੋ ਦੌੜਾਂ ਹੀ ਬੰਦ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ
ਹੁਣ ਇਹਨਾਂ ਨੂੰ ਵੀ ਉਮੀਦ ਬੱਝੀ ਹੈ ਤੇ ਸਾਡੀ ਖੇਡ ਵੀ ਇੱਕ ਰਵਾਇਤੀ ਜਿਹੜੀ ਹੈ ਉਹ ਜੀਵਿਤ ਹੋਊਗੀ ਮੁੜ ਕੇ। ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ
ਹਾਂਜੀ ਹਾਂਜੀ।
ਹਾਂਜੀ।
ਲੋਕ, ਹਨਾ, ਉਹ ਬਲਦ ਵੀ ਖੜੇ ਨੇ। ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ 'ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ
ਸਹੀ ਗੱਲ।
ਬਾਕੀ ਪਹਿਲੀ ਵਾਰ ਵਾਕਿਆ ਜੀ
ਕਿ ਉਹਨਾਂ ਦੇ ਹੱਕ 'ਚ ਕਿ ਉਹਨਾਂ ਦੀ ਸੇਵਾ ਹੋਊਗੀ। ਪੁੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ, ਕੋਈ ਇੱਦਾਂ ਦੀ ਗੱਲ ਨਹੀਂ ਕਿ ਉਹਨਾਂ 'ਤੇ ਅੱਤਿਆਚਾਰ ਕਰਦੇ ਆ ਜਾਂ ਕੋਈ ਕੁਛ, ਨੋ, ਕੋਈ ਅੱਤਿਆਚਾਰ ਨਹੀਂ। ਅਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਵਾਲਾ ਜਿਹੜਾ ਬੜੇ ਪੰਜਾਬ ਦੇ ਵਿੱਚ ਨਹੀਂ, ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ ਸਾਡੀਆਂ ਰਵਾਇਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕਰ ਰਹੇ ਹਾਂ।
ਪੰਜਾਬੀ ਫੇਰ ਜਿਉਂਦੇ।
ਔਰ ਮੈਨੂੰ ਲੱਗਦਾ ਵੀ ਵੀ ਚੰਗੇ ਫੈਸਲਿਆਂ 'ਚੋਂ ਹੀ ਹੋਊਗਾ ਇਹ।
ਕਰਤਾ ਜੀ, ਤੁਸੀਂ ਕਰਤਾ।
ਸੀਐਮ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੇ ਸੀ, ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ, ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ?
ਦੇਖੋ, ਮੈਂ ਕਿਹਾ ਕਿਲ੍ਹਾ ਰਾਏਪੁਰ ਤਾਂ ਇੱਕ ਸਾਡੀ ਮਿਨੀ ਓਲੰਪਿਕ ਹੈ,
ਸਰਕਾਰੀ ਤੌਰ ਤੇ ਕਹਿ ਰਹੇ।
ਪਰ ਹਰੇਕ ਪਿੰਡ ਟੂਰਨਾਮੈਂਟ ਹੁੰਦੇ ਨੇ, ਜਿੱਥੇ ਮਰਜ਼ੀ ਲੈ ਕੇ ਚੱਲ ਚਲੇ ਜਾਣਾ।
ਹਾਂਜੀ।
ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ। ਮੈਂ ਤੇ ਉੱਥੇ ਬੋਲੇ, ਉੱਥੇ ਕੋਈ ਬੋਰੀ ਚੱਕਦਾ, ਕੋਈ ਹਲ ਚੱਕ ਕੇ ਦਿਖਾਉਂਦਾ, ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ ਹੈ ਨਾ। ਸੋ ਨਾਲ ਨਾਲ ਹੋਰ ਖੇਡਾਂ ਵੀ ਚੱਲਦੀਆਂ ਰਹਿੰਦੀਆਂ ਨੇ। ਵਾਲੀਬਾਲ ਅਲੱਗ ਚੱਲਦੀ ਰਹਿੰਦੀ ਹੈ, ਵਾਲੀਬਾਲ ਦਾ ਗਰਾਊਂਡ ਹੋਰ ਹੁੰਦਾ, ਉੱਥੇ ਵਾਲੀਬਾਲ ਦਾ ਮੈਚ ਚੱਲਦਾ ਰਹਿੰਦਾ, ਕਬੱਡੀ ਦਾ ਇੱਥੇ ਚੱਲਦਾ ਰਹਿੰਦਾ। ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਆ, ਉਹਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ, ਪਰ ਉਹ 'ਚ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ। ਖੋ ਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ। ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ, ਚੱਲਦੀਆਂ ਰਹਿਣਗੀਆਂ।
C M ਸਾਹਿਬ, ਹੁਣ ਜਿਹੜਾ ਤੁਸੀਂ ਬਿੱਲ ਪਾਸ ਕੀਤਾ ਵਿਧਾਨ ਸਭਾ ਦੇ ਵਿੱਚ,
C M ਸਾਹਿਬ, ਇੱਕ ਸਵਾਲ ਬਹੁਤ ਵੱਡਾ ਇਹ ਹੈਗਾ ਕਿ ਇੱਕ ਪਾਸੇ ਤਾਂ ਇਹ ਬਲਦਾਂ ਦਾ ਆਪਾਂ ਇੱਥੇ ਖਿਆਲ ਰੱਖ ਲਿਆ, ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ, ਮੁੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ, ਐਕਸੀਡੈਂਟ ਦਾ ਉਹ ਬਹੁਤ ਵੱਡਾ ਕਾਰਨ ਬਣਦੇ ਨੇ। ਉਹਨਾਂ ਦਾ ਕੋਈ ਸੈਂਸਸ ਜਾਂ ਕੋਈ ਇਦਾਂ ਦੀ ਚੀਜ਼ ਜੀ?
ਅੱਜ ਇਹ ਸਵਾਲ ਉੱਠਿਆ ਵੀ ਸੀ
ਹੂੰ
ਤੇ ਮੈਂ ਵੀ ਇਹ ਕਿਹਾ, ਪੰਜਾਬੀ ਦੀ ਕਹਾਵਤ ਹੈ ਕਿ ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤਾ।
ਹੂੰ
ਮਤਲਬ ਜਦੋਂ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਬਾਲਮਾ, ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਬਾਲਮਾ।
ਹੂੰ ਹੂੰ
ਬਾਅਦ ਚ ਉਹਨੂੰ ਕਹਿੰਦੇ ਵੀ ਇਹਨੂੰ ਛੱਡ ਦੋ।
ਹੂੰ
ਅਸੀਂ ਉਹਨੂੰ ਗਊ ਜਾਇਆ ਕਹਿੰਦੇ ਆ,
ਜੀ
ਅਸੀਂ ਪੇੜੇ ਦਿੰਨੇ ਆ ਗਾਵਾਂ ਨੂੰ, ਅਸੀਂ ਗਊ ਜਾਇਆ ਕਹਿੰਦੇ ਹਾਂ। ਸੋ ਮੈਂ ਤਾਂ ਨਹੀਂ ਦੇਖਿਆ ਹੈ ਜਾਂ ਕਿਤੇ ਮਾਮਲਾ। ਮੇਰੇ ਆਪਦੇ ਘਰੇ ਵੀ ਬਲਦ ਜਿਹੜੇ ਸੀਗੇ ਹੈਗੇ ਸੀ, ਜਦੋਂ ਮੌਲੇ ਹੋ ਜਾਂਦੇ ਤਾਂ ਕਈ ਵਾਰੀ ਉੱਠਿਆ ਨਹੀਂ ਜਾਂਦਾ ਉਹਨਾਂ ਤੋਂ। ਹੋੜਾ ਪਾ ਕੇ, ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ, ਥੱਲੇ ਡੰਡਾ ਡੰਡਾ ਜਿਹੜਾ ਹੈ ਨਾ, ਸਹਾਰਾ ਦੇ ਕੇ ਉਹਨੂੰ ਖੜਾ ਕਰ, ਵੀ ਕਿਤੇ ਬੈੱਡ ਸੋਲ ਜਿਵੇਂ ਹੋ ਜਾਂਦੀ ਹੈ ਨਾ, ਵੀ ਕਿਤੇ ਇੱਥੇ ਨਾ ਕਿਤੇ।
ਹੂੰ ਸਹਾਰਾ ਸਹਾਰਾ ਜੀ ਜੀ
ਸੋ ਸੇਵਾ ਅਸੀਂ ਤਾਂ ਕਰਦੇ ਰਹੇ ਪਹਿਲੇ ਦਿਨੋਂ। ਹੁਣ ਪੰਗਾ ਇਹ ਹੈ, ਸਾਹਮਣੇ ਜਿਹੜੇ ਸਾਡੇ ਐਲ ਓ ਪੀ ਸਾਹਿਬ ਨੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਹੈ।
ਹੂੰ
ਮੌਲਾ ਦਾ, ਅੱਜ ਉਹਨਾਂ ਨੇ ਮੌਲਾ ਕਿਹਾ, ਮੌਲਾ ਦਾ ਮਤਲਬ ਹੈ ਰੱਬ, ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ।
ਰੱਬ, ਹੂੰ
ਮੌਲੇ ਦਾ ਮਤਲਬ ਹੈ ਬਜ਼ੁਰਗ ਬਲਦ।
ਹੂੰ
ਸੋ ਜਿਹਨੂੰ ਮੌਲੇ ਤੇ ਮੌਲੇ ਦਾ ਨਹੀਂ ਪਤਾ, ਮੈਂ ਉਹਨਾਂ ਨਾਲ ਕੀ ਬਹਿਸ ਕਰੂੰਗਾ ਜੀ।
ਹੁਣ ਬਿੱਲ ਪਾਸ ਕੀਤਾ ਹੈ, ਇਸ ਦੇ ਨਾਲ ਕੋਰਟ ਦੀਆਂ ਅੜਚਣਾ ਦੂਰ ਹੋ ਜਾਣਗੀਆਂ ਜੀ?
ਅੱਜ ਤੁਸੀਂ ਰਾਜਨੀਤਿਕ ਮੌਲੇ ਦਾ ਵੀ ਜ਼ਿਕਰ ਕਰਤਾ ਜੀ, ਉਹ ਕਿਹੜੇ ਨੇ?
ਕੋਰਟ ਦੀਆਂ ਜਿਹੜੀ ਅੜਚਣਾ ਸੀ, ਜਿਹੜਾ ਬਿੱਲ ਅੱਜ ਪਾਸ ਕੀਤਾ ਹੈ, ਉਹ ਦੂਰ ਹੋ ਜਾਣਗੀਆਂ ਹੁਣ ਆ ਖੇਡਾਂ ਜਿਹੜੀਆਂ ਨੇ?
ਇੱਕ ਵਾਰੀ ਉਹ ਜ਼ਰੂਰ ਬਰੀਫ ਕਰ ਦਿਓ
ਜਦੋਂ ਅਸੀਂ ਸੇਫਟੀ ਉਹ ਕਰਤੀ ਕਿ ਜਦੋਂ ਬਲਦ ਭਜਾਏ ਜਾਣਗੇ, ਜਦੋਂ ਬੈਲ ਗੱਡੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋਣਗੇ। ਪਹਿਲਾਂ ਕਹਿੰਦੇ ਸੀ ਉਹਨੂੰ ਪੁਰਾਣੀ ਕਹਿੰਦੇ,
ਸਰ ਸਾਹਮਣੇ।
ਹੂੰ
ਪੁਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ, ਆਰ ਕਹਿੰਦੇ ਉਹਨੂੰ, ਐਂ ਮਾਰਦੇ ਸੀ।
ਹੂੰ
ਹੋ ਸਕਦਾ ਕਿ ਬਹੁਤ ਸਾਰੇ ਐਦਾਂ ਕਰਦੇ ਹੋਣ। ਹੁਣ ਜਦੋਂ ਅਸੀਂ ਐ ਕਹਿਤਾ ਕਿ ਭਾਈ ਥਾਪੀ ਦੇ ਕੇ ਹੱਥ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲਓ, ਤੁਸੀਂ ਕੋਈ ਡਾਕਟਰ ਵੈਟਰਨਰੀ ਦਾ ਹੋਊਗਾ ਉੱਥੇ ਬਕਾਇਦਾ।
ਜੋਬ ਲੱਗ ਜਾਂਦੀ। ਉਸ ਟੂਰਨਾਮੈਂਟ 'ਚ ਆਪਣਾ ਡਾਕਟਰ ਵੀ ਹੋਊ ਜੀ।
ਦੇਖੋ, ਫਿਲਮਾਂ ਦੇ ਵਿੱਚ ਤੁਸੀਂ ਕੀ, ਜਦੋਂ ਫਿਲਮਾਂ 'ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਤਾਂ ਉੱਥੇ ਲਿਖਿਆ ਜਾਂਦਾ ਕਿ ਅਸੀਂ ਇਹਨੂੰ ਹਾਰਮ ਨਹੀਂ ਕੀਤਾ, ਤਾਂ ਸੈਂਸਰ ਦਾ ਸਰਟੀਫਿਕੇਟ ਮਿਲਦਾ ਜਨਾਬ।
ਜੀ। ਹੂੰ ਹੂੰ ਬਿਲਕੁਲ।
ਮੈਂ ਫਿਲਮਾਂ ਦਾ ਵੀ ਮੇਰੀ ਲਾਈਨ ਰਹੀ ਹੈ ਇਹ। ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ, ਸੈਂਸਰ ਕਹਿੰਦਾ ਪਹਿਲਾਂ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਰਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ, ਤਾਂ ਲਿਖਣਾ ਪੈਂਦਾ, ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ।
ਹੂੰ ਹੂੰ
ਸੋ ਅਸੀਂ ਅਸੀਂ ਵੀ ਦੇਵਾਂਗੇ ਸਰਟੀਫਿਕੇਟ ਉਹਨਾਂ ਨੂੰ ਵੀ ਹਾਰਮ ਨਾ ਕਰਿਓ। ਔਰ ਨਹੀਂ ਕਰਦੇ ਸਰ, ਆਹ ਬਾਹ ਖੜੇ ਨੇ ਬੰਦੇ ਯਾਰ, ਪੁੱਤਾਂ ਵਾਂਗੂ ਪਿਆਰ ਕਰਦੇ ਹੋ, ਕਿਉਂ ਸ਼ੱਕ ਕਰੀ ਜਾਂਦੇ ਹੋ ਸਾਡੇ ਤੇ?
ਹਾਂਜੀ ਹਾਂਜੀ।
ਭੋਗ ਪੈਂਦੇ ਦਿਖਾਈਏ ਜੀ, ਭੋਗ ਪੈਂਦੇ ਦਿਖਾਈਏ। ਬਲਦੋਂ ਤੇ ਅਸੀਂ ਭੋਗ ਪਾਉਂਦੇ ਹਾਂ ਜੀ
ਬਲਦਾਂ ਦੀ ਫੋਟੋ
ਬਲਦ
ਮਰਦ ਦੇ ਕੋਲ
ਗੁਜ਼ਰ ਜੇ ਅਸੀਂ ਭੋਗ ਪਾਉਂਦੇ ਆ।
ਦਾ ਭੋਗ ਪਾਉਂਦੇ ਆ ਜੀ।
ਸਿਆਣੇ ਹੋ ਕੇ ਅਸੀਂ ਦੱਬਦੇ ਹਾਂ ਨਲਾ ਕੇ ਪੂਰੇ ਸ਼ਗਨ ਕਰਕੇ ਘਰਾਂ ਦੱਬਦੇ ਹਾਂ, ਲੂਣ ਵਗੈਰਾ ਪਾ ਕੇ ਉਹ ਕਰਦੇ।
ਘਰ 'ਚ ਦੱਬਦੇ ਆ ਨਾਲੇ ਆਪ। ਗੁਰਦੁਆਰਾ ਸਾਹਿਬ 'ਚ ਭੋਗ ਪਾਉਂਦੇ ਆ।
ਅੱਛਾ,
ਛੱਡਣ ਦੀ ਗੱਲ ਤਾਂ ਬਹੁਤ ਹੀ ਬੜੀ ਕਹਿਤੀ, ਛੱਡਦੇ ਕਿੱਥੇ ਅਸੀਂ, ਪੁੱਤਾਂ ਵਾਂਗ ਤਾਂ ਪਾਲੇ ਹੁੰਦੇ ਆਪਣੇ, ਛੱਡ ਦੂੰਗੇ ਪੁੱਤਾਂ ਨੂੰ ਅਸੀਂ?
ਠੀਕ ਹੈ ਜੀ।
ਨਾਲੇ ਲਾਈਵ ਪਏ ਨੇ ਜੀ ਭੋਗ ਪਾਏ ਜੀ।
ਨਹੀਂ, ਇਹਦਾ ਮਾਨ ਸਾਹਿਬ ਆਪ ਜ਼ਿਮੀਂਦਾਰ, ਇਹਨਾਂ ਨੂੰ ਸਭ ਪਤਾ, ਇਹਨਾਂ ਤੁਹਾਨੂੰ ਦੱਸਿਆ ਹੁੰਦਾ ਇਹਨੇ।
ਅੱਜ ਰਾਜਨੀਤੀ 'ਚ ਵੀ ਕਿਹਾ ਕਿ ਬਹੁਤ ਸਾਰੀਆਂ ਪਾਰਟੀਆਂ ਮੌਲੇ ਬਣਾ ਕੇ ਛੱਡ ਦਿੰਦੀਆਂ ਨੇ, ਉਹ ਕਿਹਨਾਂ ਦੇ ਲਈ ਸੀ?
ਇਹਦਾ ਕੁੜੀਆਂ ਸਾਹਿਬ ਖੜੇ ਜ਼ਿਮੀਂਦਾਰ ਖੜੇ, ਉਹ ਖੜੇ ਉੱਧਰ।
ਮਾਨ ਸਾਹਿਬ, ਉਹ ਕਲੀਅਰ ਕਰ ਦਿਓ ਥੋੜਾ ਜਿਹਾ।
ਕਲੀਅਰ ਕਰ ਦਿਓ ਥੋੜਾ ਜਿਹਾ।
ਕੀ ਕਰਦਾ?
ਬਲਕਾਰ।
ਰਾਜਨੀਤੀ 'ਚ ਕਹਿੰਦੇ ਬਹੁਤ ਸਾਰੇ ਬਲਦ ਜਿਵੇਂ ਮੌਲੇ ਬਣਾਏ ਦੇ ਦਿੰਦੇ, ਉਸ ਤਰ੍ਹਾਂ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾਤਾ।
ਹੂੰ।
ਜਿਹੜੇ ਮੌਲੇ ਨੇ ਸਮਝ ਗਏ ਹੋਣਗੇ, ਜਿਨ੍ਹਾਂ ਨੂੰ ਮੌਲੇ ਤੇ ਮੌਲੇ 'ਚ ਫਰਕ ਨਹੀਂ ਪੈਂਦਾ, ਨਹੀਂ ਸਮਝੇ ਹੋਣਗੇ।